ਸੁਖਮਨੀ ਸਾਹਿਬ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਆਓ ਆਪਾਂ ਰੱਬੀ ਬਾਣੀ ਨਾਲ ਜੁੜ ਕੇ ਦੁੱਖਾਂ ਤੋਂ ਛੁਟਕਾਰਾ ਪਾਈਏ। ਸਤਿਗੁਰਾਂ ਦੇ ਵਚਨ ਨੇ ਜਪਜੀ ਸਾਹਿਬ ਦੇ ਵਿੱਚ, ਸੁਣੀਏ ਦੂਖ ਪਾਪ ਕਾ ਨਾਸ। ਬਾਣੀ ਸੁਣਨ ਵਿਚਾਰਨ ਨਾਲ ਸਾਡੇ ਦੁੱਖਾਂ ਦਾ ਖਾਤਮਾ ਹੋ ਜਾਵੇ, ਸਾਡਾ ਛੁਟਕਾਰਾ ਹੋ ਜਾਵੇ ਦੁੱਖ ਸਾਗਰ ਚੋਂ, ਤੇ ਹੋਰ ਆਪਾਂ ਨੂੰ ਕੀ ਚਾਹੀਦਾ? ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜੋ ਪ੍ਰਾਣ ਜਾਏਂਗੇ ਛੂਟ। ਇਹੀ ਤਾਂ ਰਾਮ ਨਾਮ ਲੂਟ ਹੈ, ਫ੍ਰੀ 'ਚ ਤਾਂ ਮਿਲਦਾ ਹੈ ਆਪਾਂ ਨੂੰ। ਸਤਿਗੁਰਾਂ ਨੇ ਆਪਾਂ ਨੂੰ ਰੱਬੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ, ਗਿਆਨ ਦਾ ਸਮੁੰਦਰ, ਅਸੀਂ ਦਰ ਦਰ ਭਟਕਦੇ ਫਿਰਦੇ ਹਾਂ। ਕਬੀਰ ਪੋਖਰ ਨੀਰ ਬਰੋਲੀਏ ਮਾਖਣ ਨਹੀਂ ਰੀਛੇ। ਕਬੀਰ ਜੀ ਕਹਿੰਦੇ ਛੱਪੜਾਂ ਦੇ ਵਿੱਚ ਤੁਰੇ ਫਿਰਦੇ ਹੋ, ਉੱਥੇ ਮੱਖਣ ਕਿਵੇਂ ਆਊ? ਸੰਸਾਰੀ ਮੱਤਾਂ ਨੂੰ ਛੱਪੜ ਕਹਿ ਤਾ, ਪਰ ਆਪਾਂ ਫਿਰ ਵੀ ਦਰ ਦਰ ਭਟਕਦੇ ਹਾਂ। ਆਓ ਸਾਰੇ ਮਿਲ ਕੇ ਆਪਾਂ ਇਹਨੂੰ ਵਿਚਾਰੀਏ, ਸਮਝੀਏ, ਦੁੱਖਾਂ ਕਲੇਸ਼ਾਂ ਤੋਂ ਮੁਕਤੀ ਪਾਈਏ।